ਤਾਂ ਪੂਰੀ ਦੁਨੀਆ ਦੇ ਵਿੱਚ ਅੱਜ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਉਲ ਫਿਤਰ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਖੰਨਾ ਦੀ ਜਾਮਾ ਮਸਜਿਦ ਦੇ ਵਿੱਚ ਵੀ ਇਹ ਤਿਉਹਾਰ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਨਮਾਜ਼ ਅਦਾ ਕੀਤੀ ਹੈ ਤੇ ਇੱਕ ਦੂਸਰੇ ਦੇ ਗਲੇ ਲਾ ਕੇ ਈਦ ਦੀਆਂ ਮੁਬਾਰਕਾਂ ਦਿੱਤੀਆਂ ਨੇ। ਤੇ ਉੱਥੇ ਖਾਸ ਗੱਲ ਇਹ ਰਹੀ ਹੈ ਕਿ ਇਸ ਤਿਉਹਾਰ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਮਸਜਿਦ ਦੇ ਵਿੱਚ ਸ਼ਰੀਕ ਹੋ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਵਧਾਈ ਦੇ ਕੇ ਇਨਸਾਨੀਅਤ ਦੀ ਮਿਸਾਲ ਅਤੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ। ਤਾਂ ਉੱਥੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਵੀ ਖੰਨਾ ਦੀ ਜਾਮਾ ਮਸਜਿਦ ਦੇ ਵਿੱਚ ਪਹੁੰਚ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਈਦ ਦੀ ਵਧਾਈ ਦਿੱਤੀ ਹੈ।
ਪੂਰੀ ਦੁਨੀਆ ਦੇ ਵਿੱਚ ਅੱਜ ਈਦ ਉਲ ਫਿਤਰ ਦਾ ਤਿਉਹਾਰ ਮੁਸਲਿਮ ਭਾਈਚਾਰੇ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਇਸੇ ਦੇ ਤਹਿਤ ਅੱਜ ਖੰਨਾ ਦੀ ਜਾਮਾ ਮਸਜਿਦ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਮੁਸਲਿਮ ਭਾਈਚਾਰੇ ਦੇ ਲੋਕ ਇੱਕ ਦੂਜੇ ਨੂੰ ਗਲੇ ਲਾ ਕੇ ਈਦ ਦੀ ਮੁਬਾਰਕਬਾਦ ਦੇ ਰਹੇ ਨੇ। ਸਾਡੇ ਨਾਲ ਤੁਸੀਂ ਦੇਖ ਲਿਓ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ ਕਿਸ ਤਰ੍ਹਾਂ ਇਸ ਤਿਉਹਾਰ ਨੂੰ ਸੈਲੀਬ੍ਰੇਟ ਕਰ ਰਹੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਰਾਸ਼ਿਦ ਖਾਨ ਜੀ ਨੇ, ਆਪਾਂ ਗੱਲਬਾਤ ਕਰਦੇ ਹਾਂ। ਰਾਸ਼ਿਦ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਹੋਣ ਈਦ ਦੇ ਤਿਉਹਾਰ ਦੀਆਂ।
आपको भी बहुत बहुत ईद उल फित्र की बहुत बहुत मुबारकबाद। और जितना भी यहाँ पर हमारा मीडिया आया हुआ है और हमारे जितने भी यहाँ पर प्रेस कर्मी आए हुए हैं, उनको भी मैं और अपने सारे मुस्लिम भाईचारे को और ये जो जामा मस्जिद में जो यहाँ पर जितने भी नमाजी ईद उल फित्र की नमाज़ पढ़ने के लिए हाजिर हुए हैं, मैं उनको भी तहे दिल से मुबारकबाद देना चाहता हूँ, अपने पंजाब वासियों को भी, खन्ना शहर वासियों को भी, क्योंकि ये जो त्यौहार है ये बहुत पवित्र त्यौहार है। रमज़ान मुबारक का जो महीना अभी गुजरा है उसके 30 रोज़े पूरे होने के बाद में ये ईद जो है मनाई जाती है, क्योंकि इस महीने के अंदर जो रमज़ान मुबारक का महीना है ये तीन हिस्सों में जो है वो बांटा हुआ है। पहला हिस्सा जो है वो मग़फ़िरत का हिस्सा होता है, दूसरा अपने गुनाहों का हिस्सा होता है और तीसरा हिस्सा जो होता है वो सब के लिए दुआओं का मसला होता है कि हमने जो अपनी सारी ज़िंदगी के अंदर जो हमारे से गुनाह हुए हैं, ख़ताएँ हुई हैं, भूल चुके हुई हैं, ये एक इबादत का महीना होता है। ये बहुत पवित्र महीना है जो रमज़ान मुबारक का महीना होता है। तो मैं इस रमज़ान मुबारक के महीने पे सारे ही अपने शहर वासियों को भी और खन्ना शहर के भी लोगों को और पंजाब के लोगों को भी और देशवासियों को भी तहे दिल से बहुत बहुत मुबारकबाद देना चाहता हूँ।
ਜਿਹੜਾ ਈਦ ਦਾ ਤਿਉਹਾਰ ਹੈ, ਕੀ ਮੈਸੇਜ ਦਿੰਦਾ ਆਪਸੀ ਭਾਈਚਾਰੇ ਤੋਂ ਇਲਾਵਾ ਹੋਰ ਕੀ ਕੀ ਮੈਸੇਜ ਦਿੰਦਾ?
देखिए, ये जो हमारा ईद उल फित्र का त्यौहार है ये एक हिंदुस्तान में नहीं, पूरे वर्ल्ड के अंदर, पूरी दुनिया के अंदर हर जगह गोशे गोशे में, चाहे यूरोप हो, मिडल ईस्ट हो, गल्फ हो, सऊदी कंट्रीज हो, हर जगह जो है ये त्यौहार जो है ईद उल फित्र का सेलिब्रेट किया जाता है। और ये एक संदेश देता है, हिंदू, मुस्लिम, सिख, ईसाई भाईचारे का, कौमी एकजहती का, एकता और अखंडता का, गंगा जमनी तहजीब का, क्योंकि जिस तरह से यहाँ हिंदुस्तान के अंदर मुस्लिम समाज के लोग होली, दिवाली और दशहरे को सेलिब्रेट करते हैं, उसी तरह से हमारे हिंदू भाई भी और सिख भाई भी हमारे साथ मिलकर हमारे ईद और रमज़ान, चाहे वो बकरीद का त्यौहार हो, ईद उल फितर का त्यौहार हो, रमज़ान मुबारक का त्यौहार हो, या हमारा जो है शहादत का महीना होता है हमारा जो है उसका हो, उसको सब लोग जो है सेलिब्रेट करते हैं, मिलके मनाते हैं उसको। यही हमारे देश की सभ्यता है और यही हमारे देश की एकता और अखंडता है।
ਬਿਲਕੁਲ, ਸਾਡੇ ਨਾਲ ਹੋਰ ਵੀ ਇੱਥੇ ਜਿਹੜੇ ਮੁਸਲਿਮ ਭਾਈਚਾਰੇ ਤੋਂ ਨੇ, ਇਕਬਾਲ ਮਤਾਨੀਆ ਜੀ ਸਾਡੇ ਨਾਲ ਗੱਲਬਾਤ ਕਰਨਗੇ। ਇਕਬਾਲ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਹੋਣ ਈਦ ਦੇ ਇਸ ਪਾਵਨ ਤਿਉਹਾਰ ਦੀਆਂ। ਕੀ ਮੈਸੇਜ ਹੁੰਦਾ ਹੈ ਈਦ ਦੇ ਤਿਉਹਾਰ ਦਾ?
ਅੱਜ ਈਦ ਉਲ ਫਿਤਰ ਦਾ ਤਿਉਹਾਰ ਬੜੀ ਧੂਮਧਾਮ ਨਾਲ ਜਾਮਾ ਮਸਜਿਦ ਦੇ ਵਿੱਚ ਮਨਾਇਆ ਗਿਆ। ਮੈਂ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਅਸੀਂ ਰਲ ਮਿਲ ਕੇ ਇੱਕ ਦੂਸਰੇ ਦੀ ਤਿਉਹਾਰ ਦੇ ਵਿੱਚ ਖੁਸ਼ੀਆਂ ਮਨਾਈਏ ਤੇ ਇਹੀ ਰੱਬ ਅੱਗੇ ਦੁਆ ਕੀਤੀ ਜਾਂਦੀ ਹੈ। ਇਮਾਮ ਸਾਹਿਬ ਨੇ ਦੁਆ ਕੀਤੀ ਹੈ ਕਿ ਅਸੀਂ ਆਪਣੇ ਭਾਈਚਾਰੇ ਨੂੰ ਬੜਾ ਮਜ਼ਬੂਤ ਰੱਖੀਏ ਤੇ ਗਰੀਬਾਂ ਦੀ, ਯਤੀਮਾਂ ਦੀ, ਮਸਕੀਨਾਂ ਦੀ ਮਦਦ ਕਰਨ ਵਾਲੇ ਹੋਈਏ ਔਰ ਇਸ ਮਹੀਨੇ ਦੇ ਵਿੱਚ ਈਦ ਤੋਂ ਪਹਿਲਾਂ ਪਹਿਲਾਂ ਕੋਈ ਜ਼ਕਾਤ, ਕੋਈ ਫਿਤਰਾ, ਜਿਸ ਤਰ੍ਹਾਂ ਸਰਦਾਰ ਭਾਈ ਦਸਵਾਂ ਦਸੌਂਧ ਕੱਢਦੇ ਨੇ, ਉਸੇ ਤਰ੍ਹਾਂ ਮੁਸਲਿਮ ਭਾਈ ਵੀ ਕੁਛ ਨਾ ਕੁਛ ਆਪਣਾ ਪੈਸੇ ਉਹਨਾਂ ਨੂੰ ਲਾਏ ਜਾਂਦੇ ਨੇ, 60 ਰੁਪਏ ਪਰ ਮੈਂਬਰ, ਉਹ ਇਕੱਠੇ ਕਰਕੇ ਯਤੀਮਾਂ 'ਚ, ਗਰੀਬਾਂ 'ਚ, ਵਿਧਵਾਵਾਂ 'ਚ ਵੰਡਿਆ ਜਾਂਦਾ ਔਰ ਉਹਨਾਂ ਦੀ ਵੀ ਖੁਸ਼ੀ ਦੇ ਵਿੱਚ ਸ਼ਾਮਲ ਉਹਨਾਂ ਨੂੰ ਵੀ ਕੀਤਾ ਜਾਂਦਾ। ਸੋ ਮੈਂ ਸਾਰਿਆਂ ਨੂੰ, ਖੰਨੇ ਵਾਸੀਆਂ ਨੂੰ ਤੇ ਆਪਣੇ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ, ਇੰਨਾ ਹੀ ਕਹਿੰਦਾ ਹੋਇਆ।
ਸੋ ਜਿੱਥੇ ਇਹ ਤਿਉਹਾਰ ਮੁਸਲਿਮ ਭਾਈਚਾਰੇ ਲਈ ਬੜੀ ਮਹੱਤਤਾ ਰੱਖਦਾ ਹੈ, ਉੱਥੇ ਸਿੱਖ ਭਾਈਚਾਰੇ ਦੇ ਲੋਕ ਵੀ ਇਸ ਦੇ ਵਿੱਚ ਸ਼ਰੀਕ ਹੁੰਦੇ ਨੇ। ਤਾਂ ਸਾਡੇ ਨਾਲ ਇਸ ਵਾਰਡ ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਦੇ ਪਤੀ ਹਰਜੀਤ ਸਿੰਘ ਭਾਟੀਆ, ਉਹ ਵੀ ਇੱਥੇ ਮੁਸਲਿਮ ਭਾਈਚਾਰੇ ਨੂੰ ਇਸ ਪਾਵਨ ਤਿਉਹਾਰ ਦੀ ਵਧਾਈ ਦੇਣ ਲਈ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਟੀਆ ਸਾਹਿਬ, ਤੁਸੀਂ ਸ਼ਿਰਕਤ ਕੀਤੀ ਹੈ, ਮੁਸਲਿਮ ਭਾਈਚਾਰੇ ਨਾਲ ਇੱਕ ਸਾਂਝ ਦੀ ਮਿਸਾਲ ਪੈਦਾ ਕੀਤੀ ਹੈ। ਅੱਜ ਬੜਾ ਪਾਵਨ ਦਿਨ ਹੈ ਮੁਸਲਿਮ ਭਾਈਚਾਰੇ ਲਈ।
ਗੁਰਬਾਣੀ 'ਚ ਫਰਮਾਨ ਹੈ, ਅੱਲਾ ਪਾਕਮ ਪਾਕ ਹੈ। ਜਿੱਥੇ ਗੁਰਬਾਣੀ 'ਚ ਅੱਲਾ ਦਾ, ਰਾਮ ਦਾ, ਵਾਹਿਗੁਰੂ ਦਾ ਨਾਮ ਬਹੁਤ ਵਾਰ ਉਚਾਰਨ ਕੀਤਾ ਗਿਆ। ਸੋ ਸਾਨੂੰ ਖੁਸ਼ੀ ਹੁੰਦੀ ਹੈ ਅੱਜ ਈਦ ਦੇ ਪਵਿੱਤਰ ਦਿਹਾੜੇ ਦੀ, ਕਿਉਂਕਿ ਪਿਛਲੇ 30 ਦਿਨਾਂ ਤੋਂ ਤਕਰੀਬਨ ਇੱਕ ਮਹੀਨਾ ਹੋ ਗਿਆ, ਰਮਜ਼ਾਨ ਦਾ ਮਹੀਨਾ ਚੱਲ ਰਿਹਾ ਸੀ, ਮੁਸਲਮਾਨ ਭਾਈਚਾਰਾ ਰੋਜ਼ੇ ਰੱਖਦੇ ਸੀ। ਅੱਜ ਖੁਸ਼ੀ ਦਾ ਈਦ ਦਾ ਜੋ ਚੰਨ ਚੜ੍ਹਿਆ ਤੇ ਉਹਦੇ ਖੁਸ਼ੀ ਦੇ ਵਿੱਚ ਅੱਜ ਈਦ ਇੱਥੇ ਕੀਤੀ ਗਈ ਹੈ, ਈਦ ਦੀ ਅੱਜ ਖੁਸ਼ੀਆਂ ਮਨਾਈਆਂ ਗਈਆਂ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ, ਮੈਨੂੰ ਮਾਣ ਮਹਿਸੂਸ ਹੋਇਆ ਵੀ ਮੇਰੇ ਇਲਾਕੇ ਦੇ ਵਿੱਚ ਇਹ ਜੋ ਜਾਮਾ ਮਸਜਿਦ ਖੰਨੇ ਦੀ ਬਹੁਤ ਵੱਡੀ ਮਸਜਿਦ ਹੈ, ਜਿੱਥੇ ਹਜ਼ਾਰਾਂ ਮੁਸਲਮਾਨ ਭਾਈਚਾਰਾ ਇਕੱਤਰ ਹੋ ਕੇ ਈਦ ਦੀ ਨਮਾਜ਼ ਅਦਾ ਕਰਦੇ ਆ। ਸਾਡੇ ਨਾਲ ਰਸ਼ੀਦ ਖਾਨ ਜੀ, ਸਾਡੇ ਇਕਬਾਲ ਦੀਨ ਮਤਾਨੀਆ ਜੀ, ਹੋਰ ਵੀ ਮੁਸਲਮਾਨ ਭਾਈਚਾਰਾ ਖੜਿਆ ਤੇ ਮੈਨੂੰ ਖੁਸ਼ੀ ਹੋਈ ਆ ਵੀ ਅੱਜ ਈਦ ਦੇ ਦਿਹਾੜੇ ਤੇ ਮੈਂ ਇਹਨਾਂ ਨਾਲ ਸ਼ਰੀਕ ਹੋਇਆ ਔਰ ਇਹਨਾਂ ਦੀ ਖੁਸ਼ੀਆਂ 'ਚ ਸਾਂਝ ਪ੍ਰਗਟ ਕੀਤੀ ਹੈ। ਸੋ ਇਸ ਮੌਕੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ।
ਬਿਲਕੁਲ, ਤਾਂ ਜਿੱਥੇ ਮੁਸਲਿਮ ਭਾਈਚਾਰੇ ਵੱਲੋਂ ਇਸ ਪਾਵਨ ਤਿਉਹਾਰ ਦੀ ਖੁਸ਼ੀ ਮਨਾਈ ਜਾ ਰਹੀ ਹੈ, ਉੱਥੇ ਹੀ ਸਿੱਖ ਭਾਈਚਾਰੇ ਦੇ ਲੋਕ ਵੀ ਇਸ ਤਿਉਹਾਰ ਦੇ ਵਿੱਚ ਸ਼ਰੀਕ ਹੋਏ ਨੇ। ਸੋ ਬੜਾ ਇੱਕ ਪਾਵਨ ਤਿਉਹਾਰ ਹੈ ਅੱਜ ਜਿਹੜਾ ਹੈਗਾ ਈਦ ਦਾ।
ਸਾਡੇ ਲਈ ਬਹੁਤ ਵਧੀਆ ਦਿਨ ਹੈ, ਬਹੁਤ ਵੱਡਾ ਦਿਹਾੜਾ ਅੱਜ ਈਦ ਦਾ ਦਿਹਾੜਾ ਹੈ। ਈਦ ਦੇ ਦਿਹਾੜੇ ਦੇ ਉੱਤੇ ਮੈਂ ਪੂਰੇ ਭਾਈਚਾਰੇ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਸਾਡਾ ਜਿਹੜਾ ਤਿਉਹਾਰ ਹੈ, ਇਹ ਪ੍ਰੇਮ ਦਾ, ਪਿਆਰ ਦਾ, ਇਤਫਾਕ ਦਾ, ਆਪਸੀ ਭਾਈਚਾਰੇ ਨੂੰ ਵਧਾਉਣ ਦਾ ਤਿਉਹਾਰ ਹੈ। ਸੋ ਅਸੀਂ ਇੱਕੋ ਕਰਾਂਗੇ ਅਰਦਾਸ ਕਿ ਸਾਰੇ ਜਣੇ ਰਲ ਮਿਲ ਕੇ ਸਾਡੇ ਜਿਹੜੇ ਤਿੱਥ ਨੇ, ਸਾਡੇ ਤਿਉਹਾਰ ਨੇ, ਅਸੀਂ ਰਲ ਮਿਲ ਕੇ ਇਕੱਠੇ ਮਨਾਉਂਦੇ ਰਹੀਏ ਔਰ ਇੱਕ ਦੂਜੇ ਦੇ ਖੁਸ਼ੀਆਂ 'ਚ, ਇੱਕ ਦੂਜੇ ਦੇ ਸੁੱਖਾਂ ਦੁੱਖਾਂ ਦੇ ਵਿੱਚ ਹਮੇਸ਼ਾ ਅਸੀਂ ਬਰਾਬਰ ਭਾਈ ਬਣ ਕੇ ਖੜਦੇ ਰਹੀਏ। ਇਹੀ ਅੱਜ ਦਾ ਸਭ ਤੋਂ ਵੱਡਾ ਸੰਦੇਸ਼ ਹੈ। ਇੱਕ ਵਾਰ ਤੋਂ ਫੇਰ ਮੈਂ ਈਦ ਦੇ ਇਸ ਪਵਿੱਤਰ ਤਿਉਹਾਰ ਦੀਆਂ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕ।